ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪਿੰਡ ਪੰਜਾਬ ਦੇ ਉੱਤੇ। ਉਮੀਦ ਕਰਦੇ ਹਾਂ ਕਿ ਸਾਰੇ ਤੁਸੀਂ ਠੀਕ ਠਾਕ ਹੋਵੋਗੇ। ਅੱਜ ਤੁਹਾਨੂੰ ਇੱਕ ਵੀਰ ਦੀ ਬਣੀ ਹੋਈ ਸਬਜ਼ੀ ਵਾਲੀ ਟਰਾਲੀ ਵਿਖਾ ਰਹੇ ਹਾਂ, ਜੋ ਕਿ ਵੀਰ ਨੇ ਬਹੁਤ ਹੀ ਵਧੀਆ ਢੰਗ ਦੇ ਨਾਲ ਟਰੈਕਟਰ ਦੇ ਮਗਰ ਟਰਾਲੀ ਪਾ ਕੇ, ਉੱਤੇ ਛੱਤ ਪਾ ਕੇ ਕਰੇਟ ਲਾਏ ਹੋਏ ਨੇ ਜੀ ਸਬਜ਼ੀ ਵੇਚਣ ਦੇ ਵਾਸਤੇ। ਆਹ ਵੇਖ ਸਕਦੇ ਹੋ ਤੁਸੀਂ, ਧੁੱਪ ਤੋਂ ਬਚਣ ਲਈ। ਜੋ ਕਿ ਆਪਾਂ ਘਰਾਂ ਦੇ ਵਿੱਚ ਸਬਜ਼ੀਆਂ, ਹਰੀਆਂ ਸਬਜ਼ੀਆਂ ਖਾਂਦੇ ਹਾਂ ਜੀ, ਵੇਖ ਸਕਦੇ ਹੋ। ਵੀਰ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਟਰਾਲੀ ਬਣਾਈ ਹੋਈ ਹੈ ਜੀ। ਕਰੇਟ ਰੱਖੇ ਹੋਏ ਨੇ ਜੀ ਵਿੱਚ, ਕਰੇਟਾਂ ਦੇ ਵਿੱਚ ਸਬਜ਼ੀ ਰੱਖੀ ਹੋਈ ਹੈ ਜੀ। ਸਤਿ ਸ਼੍ਰੀ ਅਕਾਲ ਭਾਜੀ। ਇਹ ਜਿਹੜੀ ਟਰਾਲੀ ਬਣਾਈ ਆ ਤੁਸੀਂ, ਬਹੁਤ ਵਧੀਆ ਬਣਾਈ ਆ, ਕਿੱਥੋਂ ਬਣਵਾਈ ਹੈ ਜੀ ਇਹ?
ਇਹ ਕਰਨਾਲ ਕੋਈ ਰਿਸ਼ਤੇਦਾਰ ਹੈ ਜੀ ਸਾਡਾ, ਉਹਨੇ ਤਿਆਰ ਕੀਤੀ ਸੀ।
ਅੱਛਾ ਜੀ, ਤੇ ਉਹ ਵੀ ਸਬਜ਼ੀ ਦਾ ਕੰਮ ਕਰਦਾ ਜੀ?
ਸਬਜ਼ੀ ਦਾ ਕੰਮ ਹੀ ਕਰਦੇ ਆ।
ਅੱਛਾ, ਇਹ ਕਰੇਟ ਲਾਏ ਹੋਏ ਨੇ, ਹੈਂ ਜੀ?
ਹਾਂਜੀ ਹਾਂ, ਤਿੰਨ ਲਾਈਨਾਂ ਲੱਗ ਜਾਂਦੀਆਂ ਵਧੀਆ।
ਠੀਕ ਹੈ ਜੀ। ਤੇ ਇਹ ਕਿੰਨੇ ਕੁ ਹੋ ਗਈ ਸੀਗੀ ਟਰਾਲੀ ਤਿਆਰ?
ਇਹ ਹੋਈ ਸੀ 2.5 ਲੱਖ ਦੀ ਉਸ ਟਾਈਮ।
ਅੱਛਾ ਜੀ। ਤੇ ਸਬਜ਼ੀ ਤੋਂ ਇਲਾਵਾ ਹੋਰ ਵੀ ਕੋਈ ਚੀਜ਼ ਲਾਉਂਦੇ ਜੀ ਇਹਨਾਂ 'ਚ?
ਜੋ ਮਰਜ਼ੀ ਰੱਖ ਸਕਦੇ ਹੋ ਜੀ।
ਅੱਛਾ ਜੀ।
ਪਿੱਛੇ ਆਹ ਸੈਲਫਾਂ ਬਣੀਆਂ ਹੋਈਆਂ, ਕਰੇਟ ਲਾ ਕੇ ਜੋ ਮਰਜ਼ੀ ਵੇਚੀ ਜਾਓ।
ਠੀਕ ਹੈ ਜੀ। ਤੇ ਫਿਰ ਇਹ ਰਾਤੀ ਇੱਥੇ ਹੀ ਖੜੀ ਰਹਿੰਦੀ ਹੈ ਰਾਤ ਨੂੰ?
ਲੈ ਜਾਂਦੇ ਆ ਭਾਜੀ, ਟਰੈਕਟਰ ਲੱਗਿਆ ਹੋਇਆ।
ਅੱਛਾ, ਟਰੈਕਟਰ ਲੱਗਿਆ ਹੋਇਆ ਜੀ। ਠੀਕ ਹੈ ਜੀ। ਆਹ ਵੇਖ ਸਕਦੇ ਹੋ ਤੁਸੀਂ, ਵੀਰ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਬਜ਼ੀ ਵੇਚਣ ਵਾਸਤੇ ਟਰਾਲੀ ਦੇ ਵਿੱਚ ਕਰੇਟ ਲਾਏ ਹੋਏ ਨੇ ਧੁੱਪ ਤੋਂ ਬਚਣ ਵਾਸਤੇ ਜੀ। ਤੇ ਆਪਾਂ ਘਰਾਂ ਦੇ ਵਿੱਚ ਜਿਹੜੀਆਂ ਸਬਜ਼ੀਆਂ ਖਾਂਦੇ ਹਾਂ ਜੀ, ਹਰੀਆਂ ਭਰੀਆਂ ਸਬਜ਼ੀਆਂ। ਬਾਕੀ ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।